ਜੈ ਗੁਰੂਦੇਵ ਜੀ ਸਾਰੀਆਂ ਸੰਗਤਾਂ ਨੂੰ। ਸਾਧ ਸੰਗਤ ਜੀ, ਅੱਜ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜੀ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰੂ ਜੀ ਦਾ ਜਨਮ ਦਿਹਾੜਾ, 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 ਖੁੱਲੇ ਆਗੇ ਸਭ ਨੂੰ ਸੱਦਿਆ। ਅੱਜ ਮੇਰੇ ਸਤਿਗੁਰੂ ਨਿਰੰਜਨ ਦਾਸ ਜੀ ਦਾ ਸੰਗਤੇ ਹੈਪੀ ਬਰਥਡੇ ਆ। ਅੱਜ ਮੇਰੇ ਸਤਿਗੁਰੂ ਨਿਰੰਜਨ ਦਾਸ ਜੀ ਦਾ ਸੰਗਤੇ ਹੈਪੀ ਬਰਥਡੇ ਆ। ਬੱਲਾਂ ਦੇ ਵਿੱਚ ਜਿਨ੍ਹਾਂ ਡੇਰੇ ਲਾਏ, ਬੱਲਾਂ ਦੇ ਵਿੱਚ ਜਿਨ੍ਹਾਂ ਡੇਰੇ ਲਾਏ, ਸਤਿਗੁਰੂ ਜੀ ਨੇ ਫੇਰੇ ਪਾਏ, ਸਤਿਗੁਰਾਂ ਨੇ ਜਿੱਥੇ ਫੇਰੇ ਪਾਏ, ਜਿਨ੍ਹਾਂ ਨੇ ਹਰ ਹਰ ਨਾਮ ਦੇ ਝੰਡੇ ਗੱਡੇ ਆ। ਅੱਜ ਮੇਰੇ ਸਤਿਗੁਰੂ ਨਿਰੰਜਨ ਦਾਸ ਜੀ ਦਾ ਸੰਗਤੇ ਹੈਪੀ ਬਰਥਡੇ ਆ। ਅੱਜ ਮੇਰੇ ਸਤਿਗੁਰੂ ਨਿਰੰਜਨ ਦਾਸ ਜੀ ਦਾ ਸੰਗਤੇ ਹੈਪੀ ਬਰਥਡੇ ਆ। ਜੈ ਗੁਰਦੇਵ ਸਾਰੀਆਂ ਸੰਗਤਾਂ ਨੂੰ।